ਮੋਢੇ ਦੇ ਵਿੱਚ ਦਰਦ ਔਰ ਬਾਂਹ ਦੇ ਵਿੱਚ ਸੁੰਨਾਪਣ, ਹੱਥਾਂ ਦੀਆਂ ਉਂਗਲਾਂ ਦੇ ਵਿੱਚ ਸੁੰਨਾਪਣ। ਸਮਝਾਉਣ ਦੀ ਕੋਸ਼ਿਸ਼। ਇਹ ਆ ਗਈ ਰੇਡੀਅਲ ਨਰਵ ਜਿਹੜੀ ਕਿ ਗੂਠੇ ਵੱਲ ਸਾਈਡ ਜਾ ਰਹੀ ਹੈ। ਇਹ ਆ ਗਈ ਅਲਨਰ ਨਰਵ ਜਿਹੜੀ ਕਿ ਆਪਣੇ ਚੀਚੀ ਵੱਲ ਜਾ ਰਹੀ ਹੈ। ਜ਼ਿਆਦਾਤਰ ਇਹ ਦੋਨੇ ਨਾੜੀਆਂ ਦਾ, ਜ਼ਿਆਦਾਤਰ ਇਹ ਦੋਨਾਂ ਨਰਵਸ ਦਾ ਹੀ ਰੌਲਾ ਪੈਂਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਮੋਬਾਈਲ ਦੀ ਵਰਤੋਂ ਕਰਦੇ ਹਾਂ ਨਾ, ਇਸ ਜਗ੍ਹਾ ਤੇ ਜਦੋਂ ਆਪਾਂ ਨਾਰਮਲ ਸਿਰ ਦਾ ਭਾਰ ਹੈ ਪੰਜ ਤੋਂ ਛੇ ਕਿਲੋ, ਜਦੋਂ ਆਪਾਂ ਇਸ ਨੂੰ ਬੈਂਡ ਕਰ ਲੈਂਦੇ ਹਾਂ, ਇਸ ਜਗ੍ਹਾ ਤੇ ਜਿਹੜਾ ਭਾਰ ਹੈ, ਜਿਹੜਾ ਪ੍ਰੈਸ਼ਰ ਹੈ, ਉਹ ਇਸ ਤੋਂ ਤਿੰਨ ਗੁਣਾ ਵੱਧ ਜਾਂਦਾ ਹੈ, ਜਿਸ ਨਾਲ ਆਪਣੇ ਇਸ ਜਗ੍ਹਾ ਤੇ ਸੋਜਿਸ਼ ਆ ਜਾਂਦੀ ਹੈ ਔਰ ਇਸ ਜਗ੍ਹਾ ਤੋਂ ਹੀ ਆਪਣੇ ਦਰਦ ਜਾਂਦਾ ਹੈ ਬਾਂਹ ਦੇ ਵਿੱਚ ਔਰ ਇਸ ਜਗ੍ਹਾ ਤੇ ਹੀ ਸੁੰਨਾਪਣ ਸ਼ੁਰੂ ਹੋ ਜਾਂਦਾ ਹੈ। ਸਪੈਸ਼ਲੀ ਜਿਹੜੀਆਂ ਔਰਤਾਂ ਸਾਰਾ ਦਿਨ ਰਸੋਈ ਦੇ ਵਿੱਚ ਕੰਮ ਕਰਦੀਆਂ ਨੇ, ਜਾਂ ਫਿਰ ਕਹਿ ਲਓ ਵੀ ਘਰ ਦਾ ਕੰਮ ਹੋ ਗਿਆ ਜਾਂ ਆਫਿਸ ਦਾ ਕੰਮ ਨੀਵੀਂ ਪਾ ਕੇ ਕਰਨਾ ਪੈਂਦਾ, ਔਰ ਜਿਹੜੇ ਲੋਕ ਮੋਬਾਈਲ ਦੀ ਵਰਤੋਂ ਕਰਦੇ ਆ, ਉਹਨਾਂ ਦੇ ਚੀਜ਼ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੀ ਹੈ। ਇਸ ਕੰਡੀਸ਼ਨ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਕਿਵੇਂ ਠੀਕ ਕਰ ਸਕਦੇ ਹੋ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹੀ ਕਰਕੇ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼, ਹੱਥ ਸਿੱਧਾ ਕਰ ਲਾਂਗੇ ਔਰ ਇਸ ਜਗ੍ਹਾ ਤੋਂ ਆਪਾਂ ਸਟ੍ਰੈਚ ਕਰਾਂਗੇ, ਤੀਹ ਸੈਕਿੰਡ ਹੋਲਡ ਕਰਾਂਗੇ ਔਰ ਤੁਸੀਂ ਦੇਖੋ ਜਿਹੜੀ ਬਾਂਹ ਆ, ਜਿਹੜਾ ਮੋਢਾ ਹੈ, ਉਹ ਬਿਲਕੁਲ ਸਾਹਮਣੇ ਚਾਹੀਦਾ ਹੈ ਔਰ ਇੱਥੇ ਤੀਹ ਸੈਕਿੰਡ ਹੋਲਡ, then relax, ਇਸ ਦੇ ਪੰਜ ਸੈੱਟ ਲਾਓ। ਦੂਜੀ ਕਸਰਤ ਦੇ ਵਿੱਚ ਬਾਂਹ ਅੰਦਰ ਮੋੜ ਲਾਂਗੇ, ਇਸ ਜਗ੍ਹਾ ਤੋਂ ਆਪਾਂ ਸਟ੍ਰੈਚ ਕਰਾਂਗੇ। ਤੁਸੀਂ ਦੇਖੋ ਤੀਹ ਸੈਕਿੰਡ ਹੋਲਡ ਕਰਾਂਗੇ, ਕੂਹਣੀਆਂ ਸਿੱਧੀਆਂ ਬਿਲਕੁਲ ਮੋਢੇ ਦੀ ਸਾਹਮਣੇ ਚਾਹੀਦੀ ਹੈ ਬਾਂਹ, ਇਸ ਦੇ ਵੀ ਪੰਜ ਸੈੱਟ ਲਾਓ। ਇਸ ਤੋਂ ਅਗਲੀ ਕਸਰਤ, ਇਹੀ ਕਸਰਤ ਕਰਨੀ ਹੈ, ਹੱਥ ਇੱਕ ਦੀਵਾਰ ਦੇ ਨਾਲ ਬਿਲਕੁਲ ਮੋਢੇ ਦੇ ਸਾਹਮਣੇ ਔਰ ਇੱਥੋਂ ਆਪਾਂ ਸਿਰ ਫੜ ਕੇ ਖਿੱਚ ਦੇਣਾ, ਤੀਹ ਸੈਕਿੰਡ ਹੋਲਡ, then relax, ਇਸ ਦੇ ਪੰਜ ਸੈੱਟ ਲਾਓ। ਇਸ ਤਰ੍ਹਾਂ ਇਸ ਦੇ ਤੁਸੀਂ ਪੰਜ ਸੈੱਟ ਲਾਓ। ਇਸ ਤੋਂ ਅਗਲੀ ਕਸਰਤ ਹੋਏਗੀ, ਦੋਨੇ ਹੱਥਾਂ ਨੂੰ ਆਪਾਂ ਇੱਕ ਦੂਜੇ ਵੱਲ ਧੱਕਾਂਗੇ ਇਦਾਂ ਕਰਕੇ, ਇਸ ਦਾ ਜ਼ੋਰ ਇੱਧਰ ਨੂੰ, ਇਸ ਦਾ ਜ਼ੋਰ ਇੱਧਰ ਨੂੰ, ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ, then relax. ਔਰ ਆਖਿਰ ਦੇ ਵਿੱਚ ਆਪਾਂ ਟ੍ਰਪੀਜ਼ੀਅਸ ਮਸਲ ਨੂੰ ਵੀ ਸਟ੍ਰੈਚ ਕਰਨਾ ਹੈ। ਕਿਵੇਂ ਕਰਾਂਗੇ? ਜਿਹੜਾ ਖੱਬਾ ਹੱਥ ਹੈ ਉਹ ਪਿੱਛੇ ਔਰ ਇਸ ਤਰ੍ਹਾਂ ਸੱਜੇ ਹੱਥ ਨਾਲ ਫੜ ਕੇ ਆਪਾਂ ਗਰਦਨ ਨੂੰ ਸਟ੍ਰੈਚ ਕਰ ਦੇਣਾ ਹੈ। ਇਸ ਤਰ੍ਹਾਂ ਦਸ ਸੈਕਿੰਡ ਹੋਲਡ ਔਰ ਦੋਨੋਂ ਸਾਈਡ ਦਸ ਦਸ ਸੈਕਿੰਡ ਹੋਲਡ ਦੇ ਪੰਜ ਪੰਜ ਸੈੱਟ ਲਾਉਣੇ ਆ। ਨਾਲ ਤੁਸੀਂ ਹੌਟ ਪੈਕ ਜ਼ਰੂਰ ਦੇਣਾ। ਔਰ ਅਗਰ ਤੁਹਾਡੇ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਤਾਂ ਗਰਦਨ ਥੱਲੇ ਸਿਰਹਾਣਾ ਬਿਲਕੁਲ ਨਹੀਂ ਛੱਡਣਾ ਔਰ ਐਦਾਂ ਤੁਸੀਂ ਸਾਈਡ ਲੈ ਕੇ ਪੈਂਦੇ ਹੋ ਤਾਂ ਸਿਰਹਾਣਾ ਜ਼ਰੂਰ ਲਿਓ, ਇਸ ਨਾਲ ਤੁਹਾਡੀ ਗਰਦਨ ਦੀ ਜਿਹੜੀ ਪ੍ਰੋਪਰ ਅਲਾਈਨਮੈਂਟ ਹੈ ਉਹ ਸਹੀ ਰਹੇਗੀ। ਆਸਾਨ ਕਸਰਤਾਂ ਕਰੋ, ਨਾਲ ਸੇਕ ਦਿਓ, ਤੁਹਾਡੇ ਜੋ ਮੋਢੇ 'ਚ ਦਰਦ ਹੈ ਔਰ ਬਾਂਹ ਦੇ ਵਿੱਚ ਸੁੰਨਾਪਣ ਹੈ ਉਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।